ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮੋਡਲ ਦੇ ਵਿੱਚ ਜੀ ਸੂਟ ਲੈ ਕੇ ਆਏ ਹਾਂ, ਫੋਇਲ ਪ੍ਰਿੰਟਿੰਗ ਦੇ ਵਿੱਚ। ਡਿਜੀਟਲ ਪ੍ਰਿੰਟ ਕਰਾ ਕੇ ਫਿਰ ਆਪਾਂ ਫੋਇਲ ਪ੍ਰਿੰਟ ਕਰਾਇਆ ਸੂਟਾਂ ਤੇ। ਪਹਿਲਾਂ ਵੀ ਇੱਕ ਦਿਨ ਮੈਂ ਵੀਡੀਓ ਲੈ ਕੇ ਆਈ ਸੀ। ਆਪਾਂ ਹੁਣ ਹੋਰ ਨਵੇਂ ਸੂਟ ਰੈਡੀ ਕਰਵਾਏ ਆ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਰਹਿਣਾ ਸਾਰੇ ਸੂਟਾਂ ਦਾ ਅਠੱਤੀ ਸੌ, ਅਠੱਤੀ ਸੌ ਪ੍ਰਾਈਸ ਦੇ ਨਾਲ ਰਹਿਣਗੇ। ਤਿੰਨ ਮੀਟਰ ਸ਼ਰਟ ਦੀ ਕੱਟ ਹੈ ਜੀ, ਤਿੰਨ ਮੀਟਰ ਦੀ ਉਹ ਬਾਟਮ ਹੈ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਕਿਉਂਕਿ ਆਪ ਦੇ ਸੂਟ ਤਿਆਰ ਕਰਵਾਏ ਹੋਏ ਆ ਪਿਓਰ ਮੋਡਲ ਦੇ ਵਿੱਚ। ਤੇ ਕੋਰੀਅਰ ਚਾਰਜੇਸ ਆ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਇਕਾਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜੇਸ ਮੈਂ ਤੁਹਾਨੂੰ ਦੱਸੇ ਦਿੱਤਾ, ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੈ ਤੇ ਗਰਮੀ ਦੇ ਵਿੱਚ ਬਾਜ਼ਾਰਾਂ 'ਚ ਜਾਣਾ ਬਹੁਤ ਔਖਾ ਹੈ। ਹੁਣ ਤੁਸੀਂ ਘਰੇ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਪੂਰਾ ਫੈਬਰਿਕ ਜੋ ਤੁਹਾਨੂੰ ਦੱਸੀਦਾ, ਸੇਮ ਸੂਟ ਤੁਹਾਡੇ ਕੋਲ ਜਾਣਾ, ਫੈਬਰਿਕ ਦੀ ਫੁੱਲ ਗਰੰਟੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ ਯੈਲੋ ਕਲਰ ਦੇ ਵਿੱਚ ਹੈ ਜੀ। ਦੇਖੋ, ਪਹਿਲਾ ਸੂਟ ਮੈਂ ਥੋੜਾ ਬੰਦ ਸੂਟ ਹੀ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਨੀ ਆ, ਕਿਉਂਕਿ ਜਦੋਂ ਖੁੱਲਦਾ ਕਈ ਵਾਰੀ ਕਲਰ ਦਾ ਫਰਕ ਲੱਗਦਾ। ਇਸ ਤਰ੍ਹਾਂ ਐਗਜ਼ੈਕਟ ਕਲਰ ਆ ਜਾਂਦਾ, ਲਾਈਟ ਯੈਲੋ ਕਲਰ ਹੈ। ਇਹਦੇ ਤੇ ਆਪਾਂ ਡਿਜੀਟਲ ਪ੍ਰਿੰਟ ਦੇ ਨਾਲ ਕਰਾਇਆ ਫੋਇਲ ਪ੍ਰਿੰਟ। ਇਹ ਫੋਇਲ ਪ੍ਰਿੰਟਿੰਗ ਹੈ ਜਿਹੜੀ ਤੁਸੀਂ ਜਿੰਨਾ ਮਰਜ਼ੀ ਨੂੰ ਚਾਹੇ ਹੱਥਾਂ ਨਾਲ ਰਗੜ ਕੇ ਧੋ ਲਿਓ, ਮਸ਼ੀਨ 'ਚ ਧੋ ਲਿਓ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਾ ਹੈਗਾ ਬਿਲਕੁਲ ਵੀ। ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਨਾਲ। ਤਿੰਨ ਮੀਟਰ ਦੀ ਸ਼ਰਟ ਦੀ ਕੱਟ ਹੈ, ਤਿੰਨ ਮੀਟਰ ਦੀ ਉਹ ਬਾਟਮ ਦੀ ਹੈ। ਪਰ ਹੁਣ ਆਪਾਂ ਇਹਨੂੰ ਖੋਲ ਕੇ ਦਿਖਾਉਂਦੇ ਹਾਂ ਪੂਰਾ। ਫਰੰਟ ਬੈਕ ਦੋਨਾਂ ਤੇ ਸੇਮ ਡਿਜ਼ਾਈਨ ਹੈ ਪੱਲਿਆਂ ਤੇ, ਤੇ ਅਲੱਗ ਤੋਂ ਬਾਜ਼ੂ ਦਿੱਤੀਆਂ ਹੋਈਆਂ। ਜਿੰਨਾ ਮਰਜ਼ੀ ਹੈਵੀ ਨਾਪ ਹੈ ਜੀ, ਤੁਸੀਂ ਜਿੰਨਾ ਮਰਜ਼ੀ ਹੈਵੀ ਨਾਪ ਰੈਡੀ ਕਰਾ ਸਕਦੇ ਹੋ ਘਰ। ਇਹ ਦੇਖੋ ਕਿੰਨਾ ਪਿਆਰਾ, ਤਿੰਨ ਮੀਟਰ ਦੀ ਸ਼ਰਟ ਹੈ। ਇਹ ਲੁੱਕ ਆ ਜਾਣੀ। ਇਹ ਦੇਖੋ, ਚਾਹੇ ਫਰੰਟ ਪੱਲਾ ਕਹਿ ਲਓ ਇਹਨੂੰ, ਚਾਹੇ ਬੈਕ, ਇਹ ਆ ਜਾਣੀ ਹੈ ਲੁੱਕ।
ਇਹ ਦੇਖੋ ਕਿ ਬਹੁਤ ਸੋਹਣੀ ਡਿਜ਼ਾਈਨਿੰਗ ਗਾਜਰੀ ਕਲਰ ਦੇ ਨਾਲ ਇਹ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ। ਇਹ ਦੂਜਾ ਪੱਲਾ ਆ ਗਿਆ ਸ਼ਰਟ ਦਾ। ਇਹ ਦੇਖੋ, ਇਹ ਦੂਜਾ ਆ ਗਿਆ, ਸਾਰੀ ਫੋਇਲ ਪ੍ਰਿੰਟਿੰਗ ਹੋਈ ਹੈ ਤੇ ਅਲੱਗ ਤੋਂ ਬਾਜ਼ੂ ਦਿੱਤੀਆਂ ਹੋਈਆਂ। ਇਹ ਸਲੀਵਸ ਆ ਜਾਣੀਆਂ, ਜਿੰਨਾ ਮਰਜ਼ੀ ਹੈਵੀ ਨਾਪ ਹੈ, ਕੋਈ ਜੋੜ ਨਹੀਂ ਆਣਾ ਬਾਜੂ ਤੇ। ਬਹੁਤ ਪਿਆਰਾ ਇਹ ਸੂਟ ਰੈਡੀ ਹੋਣਾ ਤੁਹਾਡਾ ਇਸ ਲੁੱਕ ਦੇ ਵਿੱਚ। ਉਹ ਰੱਖ ਲਓ। ਇਹ ਦੇਖੋ ਜੀ ਤਰ੍ਹਾਂ। ਤੇ ਨਾਲ ਹੈਗੀ ਆ ਤਿੰਨ ਮੀਟਰ ਦੀ ਉਹ ਪਿਓਰ ਮੋਡਲ ਦੀ ਬਾਟਮ। ਪੂਰੇ ਸੂਟ ਨੂੰ ਲਾਈਨਿੰਗ ਲੱਗੂ ਜੀ, ਪਰ ਲਾਈਨਿੰਗ ਲੱਗ ਕੇ ਵੀ ਜਦ ਤੁਸੀਂ ਵੀਅਰ ਕਰੋਗੇ, ਸੂਟ ਬਿਲਕੁਲ ਲਾਈਟ weight ਹੈ, ਪਿਓਰ ਮੋਡਲ ਦਾ ਸੂਟ ਹੈ, ਪਾਏ ਦਾ ਵੀ ਪਤਾ ਨਹੀਂ ਲੱਗਣਾ ਸੂਟ ਦਾ ਵੀ ਇੰਨਾ ਲਾਈਟ weight ਹੈ ਪਿਓਰ ਦਾ, ਕਿਉਂਕਿ ਪਿਓਰ ਤਾਂ ਪਿਓਰ ਹੀ ਹੈ ਜੀ। ਤੇ ਨਾਲ ਹੈਗਾ ਦੁਪੱਟਾ ਪੂਰਾ ਢਾਈ ਮੀਟਰ ਦਾ, ਦੁਪੱਟੇ ਤੇ ਵੀ ਡਿਜੀਟਲ ਪ੍ਰਿੰਟ ਵੀ ਹੋਇਆ, ਸਾਰਾ ਫੋਇਲ ਪ੍ਰਿੰਟਿੰਗ ਹੋਈ ਹੈ। ਅੱਜ ਵੀ ਆਪਾਂ ਬੜੇ ਸੋਹਣੇ ਨਵੇਂ ਨਵੇਂ ਰੰਗ ਲੈ ਕੇ ਆਏ ਇਹਨਾਂ ਦੇ ਵਿੱਚ। ਇਹ ਵੀ ਸੂਟ ਆਪਾਂ ਨਵਾਂ ਰੈਡੀ ਕਰਵਾਏ ਹੈ, ਲਾਈਟ ਯੈਲੋ ਕਲਰ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਜਿਵੇਂ ਮਰਜ਼ੀ ਕਿਸੇ ਵਧੀਆ ਫੰਕਸ਼ਨ ਤੇ ਵੀ ਵੀਅਰ ਕਰ ਲਓਗੇ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਅਠੱਤੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਪਿਓਰ ਮੋਡਲ ਤੇ, ਪੂਰਾ ਛੇ ਮੀਟਰ ਦਾ ਸਟੱਫ ਹੈਗਾ ਸੂਟ ਦਾ, ਢਾਈ ਮੀਟਰ ਦੁਪੱਟਾ। ਤੇ ਨੈਕਸਟ ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਆ। ਦੇਖੋ, ਬੜਾ ਸੋਹਣਾ ਫਰੋਜ਼ੀ ਜੀ ਕਲਰ ਦੇ ਵਿੱਚ ਹੈ, ਲਾਈਟ ਜਾਂ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਐਗਜ਼ੈਕਟ ਕਲਰ ਪਤਾ ਚੱਲ ਰਿਹਾ ਉਰੇ ਤੋਂ। ਤਿੰਨ ਮੀਟਰ ਸ਼ਰਟ ਦੀ ਕੱਟ ਹੈ, ਫਰੰਟ ਬੈਕ ਜਿਹੜਾ ਪੱਲਾ ਹੈ ਉਹ ਸੇਮ ਹੈ ਜੀ। ਬਹੁਤ ਪਿਆਰਾ ਹੈ। ਇਹ ਚਾਹੇ ਆਪਾਂ ਫਰੰਟ ਕਹਿ ਸਕਦੇ ਹਾਂ, ਚਾਹੇ ਬੈਕ ਕਹਿ ਸਕਦੇ ਹਾਂ ਇਹਨੂੰ। ਇਹ ਬਾਜੂ ਆ ਗਈਆਂ ਅਲੱਗ ਤੋਂ ਦਿੱਤੀਆਂ ਹੋਈਆਂ ਤੇ ਇਹ ਦੂਜਾ ਪੱਲਾ ਆ ਗਿਆ ਦੇਖੋ ਸ਼ਰਟ ਦਾ। ਬਹੁਤ ਸੋਹਣਾ ਡਿਜੀਟਲ ਪ੍ਰਿੰਟ ਤੇ ਡਿਜ਼ਾਈਨਿੰਗ ਦੇਖੋ ਸੂਟਾਂ ਦੀ ਕਿੰਨੀ ਪਿਆਰੀ ਹੈ। ਇਹ ਲੁੱਕ ਆ ਜਾਣੀ, ਸਾਰਾ ਫੋਇਲ ਪ੍ਰਿੰਟਿੰਗ ਹੋਈ ਹੈ ਸੂਟ ਤੇ। ਲਾਈਟ ਫਰੋਜ਼ੀ ਜਿਹਾ ਕਲਰ ਹੈ, ਬਹੁਤ ਲਾਈਟ ਦੇ ਵਿੱਚ, ਪਿਓਰ ਮੋਡਲ ਦੇ ਵਿੱਚ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਮੋਡਲ ਦਾ ਹੀ ਦੁਪੱਟਾ। ਇਹ ਦੇਖੋ, ਸਾਰਾ ਫੋਇਲ ਪ੍ਰਿੰਟਿੰਗ ਹੋਈ ਹੈ ਦੁਪੱਟੇ ਤੇ, ਤੇ ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਇਹ ਦੁਪੱਟਾ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੈ। ਇਹ ਲੁੱਕ ਆ ਜਾਣੀ ਦੁਪੱਟੇ ਦੀ।
ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨ, ਗ੍ਰੀਨ ਜਾਂ ਫਰੋਜ਼ੀ ਰੰਗ ਹੁੰਦਾ ਜਿਹੜਾ ਗ੍ਰੀਨਿਸ਼ ਟੋਨ ਤੇ, ਉਹ ਵਾਲਾ ਕਲਰ ਹੈ ਜੀ, ਬਹੁਤ ਪਿਆਰਾ ਜਿਹਾ। ਸਾਰੇ ਕਲਰ ਇੱਕ ਤੋਂ ਇੱਕ ਸੋਹਣਾ ਚੁਣ ਕੇ ਆਪਾਂ ਬਣਾਏ ਆ। ਇਹ ਸਾਰੇ ਗਰਮੀਆਂ ਦੇ ਅਕੋਰਡਿੰਗ ਹੀ ਰੈਡੀ ਕੀਤੇ ਆ ਜੀ ਆਪਾਂ ਨੇ। ਇਹ ਦੇਖੋ, ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਪੱਲਾ ਆ ਗਿਆ, ਇਹ ਬਾਜ਼ੂ ਆ ਗਿਆ ਅਲੱਗ ਤੋਂ। ਜਿੰਨਾ ਮਰਜ਼ੀ ਹੈਵੀ ਨਾਪ ਹੈ, ਪੂਰਾ ਹੈਵੀ ਨਾਪ ਤੁਸੀਂ ਈਜ਼ੀਲੀ ਸਟਿਚ ਕਰਾ ਸਕਦੇ ਹੋ, ਕੋਈ ਜੋੜ ਨਹੀਂ ਆਉਣਾ ਹੈਗਾ। ਇਹ ਆ ਗਿਆ ਫਰੰਟ, ਇਹ ਉੱਪਰ ਨੈਕ ਤੇ ਆ ਜਾਣਾ ਜੀ ਇਹ। ਇਹ ਦੇਖੋ, ਇਹ ਫਲਾਵਰ ਨੈਕ ਤੇ ਆ ਜਾਣਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ ਹੋਈ ਹੈ। ਤੇ ਨਾਲ ਹੈਗਾ ਤਿੰਨ ਮੀਟਰ ਦੀ ਬਾਟਮ ਤੇ ਬੜਾ ਹੀ ਪਿਆਰਾ ਮੋਡਾਲ ਦਾ ਦੁਪੱਟਾ। ਦੁਪੱਟੇ ਤੇ ਵੀ ਸਾਰੇ ਤੇ ਫੋਇਲ ਪ੍ਰਿੰਟਿੰਗ ਹੈ, ਦੇਖੋ ਕਿੰਨੀ ਪਿਆਰੀ ਇਹ ਲੁੱਕ ਆ ਜਾਣੀ ਦੁਪੱਟੇ ਦੀ। ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਸੂਟ। ਇਹ ਲੁੱਕ ਆ ਜਾਣੀ, ਦੇਖੋ ਸੋਹਣਾ ਸੂਟ, ਠੀਕ ਹੈ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਇੱਥੇ ਤੋਂ ਹੀ ਤੁਸੀਂ ਲੈ ਸਕਦੇ ਹੋ ਸਕਰੀਨਸ਼ਾਟ। ਇਹ ਬਾਟਮ ਹੈ, ਇਹ ਸ਼ਰਟ ਆ ਗਈ, ਇਹ ਦੁਪੱਟਾ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ, ਤਿੰਨ ਮੀਟਰ ਸ਼ਰਟ ਦੀ ਕੱਟ ਹੈ ਜੀ। ਬੜੀ ਪਿਆਰਾ ਹੈ ਇਹ ਡਿਜ਼ਾਈਨ ਬਣਿਆ। ਇਹ ਬੈਕ ਪੱਲਾ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਨੀ ਹਾਂ। ਇਹ ਸ਼ਰਟ ਦੀ ਬੈਕ ਹੈ ਜੀ, ਇਹ ਬੈਕ ਪੱਲਾ ਆ ਜਾਣਾ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਤੇ ਇਹ ਫਰੰਟ ਹੈ ਸ਼ਰਟ ਦਾ। ਪਰਪਲ ਤੇ ਪਿੰਕ ਦਾ ਕੰਟਰਾਸਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ। ਇਹ ਉੱਪਰ ਤੋਂ ਲੈ ਕੇ ਇਹ ਫਰੰਟ ਆ ਗਿਆ, ਦੇਖੋ ਸਾਰਾ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਨਾਲ ਫੋਇਲ ਪ੍ਰਿੰਟਿੰਗ ਹੋਈ ਹੈ। ਇਹ ਲੁੱਕ ਆ ਜਾਣੀ। ਪਰਪਲ ਕਲਰ ਦੀ ਉਹ ਪਿਓਰ ਮੋਡਾਲ ਦੀ ਬਾਟਮ ਤੇ ਪਿਓਰ ਮੋਡਾਲ ਦਾ ਹੀ ਢਾਈ ਮੀਟਰ ਦਾ ਦੁਪੱਟਾ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਅਠੱਤੀ ਸੌ ਪ੍ਰਾਈਸ ਦੇ ਨਾਲ, ਅਠੱਤੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪਿਸਤਾ ਗ੍ਰੀਨ ਕਲਰ, ਇਹ ਲੁੱਕ ਆ ਜਾਣੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ।
ਪਹਿਲਾਂ ਬੈਕ ਦਿਖਾ ਦਿੰਨੀ ਆ ਮੈਂ। ਇਹ ਬੈਕ ਪੱਲਾ ਹੈ ਜੀ ਸ਼ਰਟ ਦਾ। ਬੈਕ ਤੇ ਸੇਮ ਪ੍ਰਿੰਟਿੰਗ ਹੈ ਫਰੰਟ ਦੇ ਵਾਂਗੂ ਹੀ, ਸਾਰਾ ਫੋਇਲ ਪ੍ਰਿੰਟਿੰਗ ਵੀ ਹੋਈ ਹੈ, ਡਿਜੀਟਲ ਪ੍ਰਿੰਟ ਹੈ। ਇਹ ਬਾਜ਼ੂ ਆ ਜਾਣੀ ਹੈ ਜੀ ਅਲੱਗ ਤੋਂ ਤੇ ਇਹ ਫਰੰਟ ਆ ਗਿਆ ਸ਼ਰਟ ਦਾ। ਇਹ ਦੇਖੋ, ਬਹੁਤ ਪਿਆਰਾ ਕਲਰ, ਸਾਰਾ ਡਿਜੀਟਲ ਪ੍ਰਿੰਟ ਹੋਇਆ ਫੋਇਲ ਪ੍ਰਿੰਟਿੰਗ ਦੇ ਨਾਲ। ਬਿਲਕੁਲ ਖਰਾਬ ਨਹੀਂ ਹੋਣਾ ਇਹ, ਐਗਜ਼ੈਕਟ ਐਵੇਂ ਹੀ ਰਹਿਣਾ। ਇਹ ਲੁੱਕ ਆ ਜਾਣੀ ਹੈ। ਨਾਲ ਤਿੰਨ ਮੀਟਰ ਦੀ ਮੋਡਾਲ ਦੀ ਬਾਟਮ, ਫੋਇਲ ਪ੍ਰਿੰਟਿੰਗ ਦੇ ਵਿੱਚ ਹੀ। ਦੁਪੱਟਾ ਦੇਖੋ ਕਿੰਨਾ ਪਿਆਰਾ, ਇਹ ਲੁੱਕ ਆ ਜਾਣੀ ਹੈ। ਸੋਹਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਪੈਰਟ ਜਿਹਾ ਕਲਰ ਹੈ, ਅਲੱਗ ਜਿਹਾ ਹੀ ਸ਼ੇਡ ਹੈ, ਬਹੁਤ ਪਿਆਰਾ ਜਿਹਾ ਲਾਈਟ ਜਿਹੇ ਕਲਰ ਦੇ ਵਿੱਚ। ਇਹ ਬਾਟਮ ਆ ਗਈ ਨਾਲ ਤਿੰਨ ਮੀਟਰ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬੰਦ ਸੂਟ ਮੈਂ ਤਾਂ ਦਿਖਾਉਂਦੀ ਹੁੰਦੀ ਆ ਵੀ ਥੋੜੀ ਜੱਜਮੈਂਟ ਹੋ ਜਾਂਦੀ ਹੈ ਜੀ ਨਾਲ ਰੱਖੇ, ਖੁੱਲ ਕੇ ਹਲਕਾ ਫੁਲਕਾ ਕਲਰ ਦਾ ਫਿਰ ਵੀ ਫਰਕ ਆ ਜਾਂਦਾ। ਇਹ ਆ ਗਈ ਸ਼ਰਟ ਦੀ ਬੈਕ, ਇਹ ਦੇਖੋ ਬੈਕ ਪੱਲਾ ਆ ਗਿਆ ਜੀ ਸ਼ਰਟ ਦਾ, ਸਾਰਾ ਫੋਇਲ ਪ੍ਰਿੰਟਿੰਗ ਹੋਈ ਹੈ। ਇਹ ਬਾਜ਼ੂ ਆ ਗਈਆਂ ਜੀ, ਜਿੰਨੀਆਂ ਮਰਜ਼ੀ ਬਾਈ ਤੇਈ ਤੱਕ ਤੁਸੀਂ ਜਿੰਨੀਆਂ ਮਰਜ਼ੀ, ਦੇਖੋ ਬਾਜੂ ਦੀ ਇੰਨੀ ਲੈਂਥ ਹੈ, ਜਿੰਨੀਆਂ ਮਰਜ਼ੀ ਫੁੱਲ ਬਾਜੂ ਵੀ ਰੈਡੀ ਕਰਾ ਸਕਦੇ ਹੋ, ਕੁਆਟਰ ਕਰਾਣੀ ਹੈ ਕੁਆਟਰ ਵੀ ਕਰਾ ਸਕਦੇ ਹੋ, ਤੁਹਾਡੀ ਚੋਇਸ ਹੈ। ਇਹ ਦੇਖੋ, ਦੇਖੋ ਇਹ ਸਾਰਾ ਡਿਜੀਟਲ ਪ੍ਰਿੰਟ ਹੋਇਆ, ਫੋਇਲ ਪ੍ਰਿੰਟਿੰਗ ਹੋਈ ਹੈ ਸ਼ਰਟ ਤੇ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਫਰੰਟ ਆ ਗਿਆ, ਪੂਰੇ ਤਿੰਨ ਮੀਟਰ ਤੋਂ ਵੀ ਉੱਪਰ ਦੀ ਸ਼ਰਟ ਹੈ ਜੀ। ਜਿੰਨਾ ਮਰਜ਼ੀ ਹੈਵੀ ਨਾਪ ਹੈ, ਫੁੱਲ ਘੇਰਾ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ ਸੂਟ ਦਾ। ਤੇ ਬਹੁਤ ਪਿਆਰੀ ਨਾਲ ਤਿੰਨ ਮੀਟਰ ਦੀ ਉਹ ਬਾਟਮ ਹੈ ਤੇ ਨਾਲ ਹੈ ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਇਹ ਸੂਟ ਬਹੁਤ ਸੋਹਣਾ ਕੂਲ ਜਿਹਾ ਸੂਟ ਹੈ, ਬਹੁਤ ਪਿਆਰੇ ਡਿਜ਼ਾਈਨ ਦੇ ਵਿੱਚ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਠੀਕ ਹੈ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਬਲੂ ਜਿਹਾ ਫਰੋਜ਼ੀ ਕਲਰ ਹੈ, ਥੋੜਾ ਬਲੂ ਟੋਨ ਤੇ ਹੁੰਦਾ ਫਰੋਜ਼ੀ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇਹ ਸ਼ਰਟ ਹੈ, ਇਹ ਬਾਟਮ ਆ ਗਈ ਤੇ ਇਹ ਦੁਪੱਟਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਾਕੀ ਖੋਲ ਕੇ ਆਪਾਂ ਦਿਖਾਉਂਦੇ ਹਾਂ ਹੁਣ ਤੁਹਾਨੂੰ ਸੂਟ, ਬਹੁਤ ਪਿਆਰਾ।
ਇਹ ਬੈਕ ਪੱਲਾ ਆ ਗਿਆ ਜੀ ਸ਼ਰਟ ਦਾ, ਥੋੜੇ ਬਲੂ ਟੋਨ ਤੇ ਫਰੋਜ਼ੀ ਹੁੰਦਾ ਉਹ ਵਾਲਾ ਕਲਰ ਹੈ। ਇਹ ਬੈਕ ਆ ਗਈ, ਇਹ ਫਰੰਟ, ਇਹ ਸੌਰੀ ਬਾਜੂ ਆ ਗਈਆਂ। ਪੂਰੀ ਹੈਵੀ ਬਾਜੂ, ਜਿੰਨਾ ਮਰਜ਼ੀ ਤੁਸੀਂ ਨਾਪ, ਪੂਰਾ ਹੈਵੀ ਨਾਪ ਬਣਾ ਸਕਦੇ ਹੋ। ਇਹ ਆ ਗਿਆ ਫਰੰਟ, ਬਹੁਤ ਪਿਆਰਾ ਡਿਜ਼ਾਈਨ, ਬਹੁਤ ਸੋਹਣਾ ਸੂਟ। ਤੇ ਨਾਲ ਹੈਗਾ ਪਿਓਰ ਮੋਡਲ ਦੀ ਉਹ ਤਿੰਨ ਮੀਟਰ ਦੀ ਬਾਟਮ। ਇਹਦਾ ਪੀਚ ਦੇ ਨਾਲ ਬਹੁਤ ਪਿਆਰਾ ਕੰਟਰਾਸਟ ਲੱਗ ਰਿਹਾ ਫਰੋਜ਼ੀ ਦਾ ਤੇ ਪੀਚ ਦਾ। ਇਹ ਆ ਗਿਆ ਇਸਦਾ ਦੁਪੱਟਾ, ਦੇਖੋ ਕਿੰਨਾ ਪਿਆਰਾ। ਇਹ ਲੁੱਕ ਆ ਜਾਣੀ ਦੁਪੱਟੇ ਦੀ, ਬਣ ਕੇ ਬਹੁਤ ਪਿਆਰੇ ਲੱਗਣੇ ਆ ਵਾਲੇ ਸੂਟ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ, ਡਾਰਕ ਪਿੰਕ ਗਾਜਰੀ ਜੀ ਟੋਨ ਤੇ ਸੂਟ ਹੈ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਨਾਲ ਸੂਟ। ਇਹ ਬੈਕ ਪੱਲਾ, ਪਹਿਲਾਂ ਮੈਂ ਬੈਕ ਤੇ ਸਲੀਵਸ ਦਿਖਾ ਦਿੰਨੀ ਆ ਤੁਹਾਨੂੰ। ਇਹ ਬੈਕ ਆ ਗਈ ਸ਼ਰਟ ਦੀ, ਦੇਖੋ ਕਿੰਨੇ ਪਿਆਰਾ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ ਹੋਈ ਹੈ। ਇਹ ਬਾਜ਼ੂ ਆ ਜਾਣੀ ਹੈ ਜੀ, ਦੇਖੋ ਬਾਜ਼ੂ ਤੇ ਇਹਦੇ ਸੂਟ ਦੇ ਕਿੰਨਾ ਜ਼ਿਆਦਾ ਹੈਵੀ, ਬਹੁਤ ਅੱਛਾ ਡਿਜ਼ਾਈਨ ਹੈ ਬਾਜ਼ੂ ਤੇ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਫਰੰਟ ਤੇ ਆ ਜਾਣਾ ਫੋਇਲ ਪ੍ਰਿੰਟਿੰਗ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਉੱਪਰ ਫੋਇਲ ਪ੍ਰਿੰਟਿੰਗ ਹੋਈ ਹੈ ਸੋਹਣੇ ਡਿਜ਼ਾਈਨ ਦੇ ਨਾਲ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਫੈਬਰਿਕ ਪੂਰਾ ਖੁੱਲ੍ਹਾ, ਪਿਓਰ ਮੋਡਲ ਦੀ ਬਾਟਮ ਤਿੰਨ ਮੀਟਰ ਦੀ ਤੇ ਨਾਲ ਪਿਓਰ ਮੋਡਲ ਦਾ ਹੀ ਦੁਪੱਟਾ ਢਾਈ ਮੀਟਰ ਦਾ। ਦੇਖੋ ਲੁੱਕ ਦੇਖੋ ਦੁਪੱਟੇ ਦੀ, ਬਹੁਤ ਸੋਹਣੇ ਡਿਜ਼ਾਈਨ, ਅਲੱਗ ਜਿਹੀ ਚੀਜ਼ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸੋਹਣਾ ਸੋਹਣਾ। ਅਠੱਤੀ ਸੌ ਪ੍ਰਾਈਸ ਹੈ ਜੀ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਪਿਸਤਾ ਜੀ ਟੋਨ ਤੇ ਹੈ ਜੀ ਇਹ ਵੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨਾਲ ਫਰੋਜ਼ੀ ਡਬਲ ਕਲਰ ਦੇ ਵਿੱਚ ਕੰਟਰਾਸਟ ਹੈ ਜੀ, ਬਹੁਤ ਸੋਹਣਾ ਇਹਦਾ ਸੂਟ ਦਾ। ਪਿਓਰ ਮੋਡਲ ਦੀ ਸ਼ਰਟ ਹੈ। ਇਹ ਬੈਕ ਪੱਲਾ ਆ ਗਿਆ, ਇਹ ਬੈਕ ਆ ਗਈ ਸ਼ਰਟ ਦੀ। ਸੇਮ ਸਾਰਾ ਡਿਜੀਟਲ ਪ੍ਰਿੰਟ ਦੇ ਉੱਪਰ ਫੋਇਲ ਪ੍ਰਿੰਟਿੰਗ ਹੈ। ਇਹ ਸਲੀਵਸ ਆ ਗਈਆਂ ਜੀ ਤੇ ਇਹ ਆ ਗਿਆ ਫਰੰਟ, ਇਹ ਫਰੰਟ ਆ ਗਿਆ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ।
ਪਿਆਰਾ ਸੂਟ ਹੈ ਤੇ ਨਾਲ ਤਿੰਨ ਮੀਟਰ ਦੀ ਪਿਓਰ ਮੋਡਲ ਦੀ ਬਾਟਮ ਹੈ ਜੀ ਇਹਦੀ, ਤੇ ਨਾਲ ਹੈਗਾ ਦੁਪੱਟਾ ਪੂਰਾ ਢਾਈ ਮੀਟਰ। ਸੋਹਣਾ ਡਿਜ਼ਾਈਨ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਅਠੱਤੀ ਸੌ ਪ੍ਰਾਈਸ ਦੇ ਨਾਲ, ਅਠੱਤੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪੀਚ ਕਲਰ, ਪੀਚ ਤੇ ਗ੍ਰੇ ਦਾ ਕੰਟਰਾਸਟ ਹੈ ਜੀ, ਬੜਾ ਸੋਹਣਾ। ਇਹ ਬਾਟਮ ਹੈ, ਨਾਲ ਇਹ ਦੁਪੱਟਾ ਆ ਗਿਆ। ਪੂਰਾ ਖੋਲ ਕੇ ਤੁਹਾਨੂੰ। ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਹੈ, ਇਹ ਫਰੰਟ ਹੈ ਜੀ। ਇਹ ਸਲੀਵਸ ਆ ਗਈਆਂ, ਇਹ ਬੈਕ ਹੈ ਜੀ ਇੱਧਰ। ਇਹ ਬੈਕ ਆ ਗਈ ਸ਼ਰਟ ਦੀ, ਇਹ ਦੇਖੋ, ਇਹ ਬੈਕ ਤੇ ਆ ਗਿਆ ਤੇ ਜਿਹੜਾ ਫਰੰਟ ਹੈ ਉਹਦੇ ਉੱਪਰ ਵੀ ਫਲਾਰ ਹੈ ਜੀ, ਬੜਾ ਸੋਹਣਾ। ਇਹ ਫਰੰਟ ਹੈ, ਥੋੜੀ ਜਿਹੀ ਦੀ ਤਹਿ ਚ ਹੋ ਸੀਗੀ। ਇਹ ਦੇਖੋ, ਇਹ ਆ ਗਿਆ ਫਰੰਟ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਫਰੰਟ ਦੀ ਵੀ। ਇਹ ਸਾਰੀ ਲੁੱਕ ਆ ਜਾਣੀ ਹੈ ਫਰੰਟ ਦੀ। ਨੀਚੇ ਬਰਾਬਰ ਆ ਗਿਆ। ਇਹ ਫਰੰਟ ਆ ਜਾਣਾ ਜੀ ਸ਼ਰਟ ਦਾ, ਨਾਲ ਬਾਟਮ ਤੇ ਕੰਟਰਾਸਟ ਦੇਖੋ ਗਾਜਰੀ ਕਲਰ ਦੇ ਨਾਲ, ਇਹਦੀ ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਲੁੱਕ ਆ ਜਾਣੀ। ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਸੋਹਣਾ ਦੁਪੱਟਾ। ਅਠੱਤੀ ਸੌ ਪ੍ਰਾਈਸ ਦੇ ਨਾਲ, ਅਠੱਤੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਸੂਟ ਫਰੋਜ਼ੀ, ਲਾਈਟ ਗ੍ਰੀਨਿਸ਼ ਫਰੋਜ਼ੀ ਜਿਹਾ ਕਲਰ ਹੈ। ਇਹ ਆ ਗਿਆ ਬੈਕ, ਇਹ ਸ਼ਰਟ ਦੀ ਬੈਕ ਆ ਗਈ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਨਾਲ। ਇਹ ਬਾਜ਼ੂ ਆ ਗਈਆਂ, ਇਹ ਦੋਨੋਂ ਜਿੰਨਾ ਮਰਜ਼ੀ ਹੈਵੀ ਬਾਜੂ ਤੁਸੀਂ ਰੈਡੀ ਕਰ ਸਕਦੇ ਹੋ, ਪੂਰੀ ਲੈਂਥ ਜਿੰਨੀ ਮਰਜ਼ੀ, ਜਿੰਨੀਆਂ ਲੂਜ਼ਿੰਗ ਦੇ ਵਿੱਚ ਬਣਾਉਣੀ ਹੈ ਲੂਜ਼ਿੰਗ ਦੇ ਵਿੱਚ। ਇਹ ਆ ਗਿਆ ਫਰੰਟ ਸ਼ਰਟ ਦਾ ਸਾਰਾ ਡਿਜੀਟਲ ਪ੍ਰਿੰਟ, ਬਹੁਤ ਪਿਆਰਾ ਲਾਈਟ ਕਲਰ ਦੇ ਉੱਪਰ ਡਾਰਕ ਕਲਰ ਦੇ ਨਾਲ ਬਹੁਤ ਪਿਆਰੀ ਲੁੱਕ ਆ ਰਹੀ ਹੈ ਸੂਟਾਂ ਦੀ। ਤੇ ਨਾਲ ਹੈਗੀ ਹੈ ਫਰੋਜ਼ੀ ਕਲਰ ਦੇ ਵਿੱਚ ਹੀ ਇਸ ਦਾ ਬਾਟਮ ਤਿੰਨ ਮੀਟਰ ਦੀ, ਤੇ ਨਾਲ ਪਿਓਰ ਮੋਡਲ ਦਾ ਹੀ ਦੁਪੱਟਾ, ਦੁਪੱਟੇ ਤੇ ਸਾਰੇ ਤੇ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ ਹੋਈ। ਬਹੁਤ ਸੋਹਣੀ ਲੁੱਕ ਦੇ ਵਿੱਚ ਦੁਪੱਟਾ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਸੂਟ ਦਾ ਇਹਦਾ। ਅਠੱਤੀ ਸੌ ਪ੍ਰਾਈਸ ਹੈ ਜੀ। ਅੱਜ ਮੈਂ ਤੁਹਾਨੂੰ ਮੋਡਲ ਦੇ ਸੂਟ ਦਿਖਾਇਆ, ਪੂਰੇ ਤਿੰਨ ਮੀਟਰ ਦੀ ਸ਼ਰਟ ਦੇ ਉੱਪਰ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ, ਤਿੰਨ ਮੀਟਰ ਦੀ ਬਾਟਮ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਡਿਜੀਟਲ ਪ੍ਰਿੰਟ ਤੇ ਫੋਇਲ ਪ੍ਰਿੰਟਿੰਗ ਦੇ ਨਾਲ, ਅਠੱਤੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.